ਤੋਂ ਮੇਰੇ ਨਾਲ ਸਾਡੇ ਪ੍ਰੋਫੈਸਰ ਅਸ਼ੋਕ ਵਰਮਾ ਜੀ, ਰਣਜੀਤ ਜੀ, ਸਾਡੇ ਸਤੀਸ਼ ਜੋਸ਼ੀ ਜੀ, ਸਾਡੇ ਲਾਲ ਮੁਨੀ ਜੀ, ਅਵਤਾਰ ਜੀ, ਮਨਪ੍ਰੀਤ ਜੀ ਤੇ ਪਲੱਸ ਸਾਡੇ ਐਸ ਬੀ ਆਈ ਦੇ ਸਾਡੇ ਟੀਮ ਆਈ ਸੀ, ਕੀ ਨਾਮ ਹੈ ਤੁਹਾਡਾ? ਤੇ ਉਹਨਾਂ ਦਾ ਉਹਨਾਂ ਦੇ region regional head S B I ਤੋਂ ਮਾਲ ਰੋਡ ਤੋਂ ਉਹਨਾਂ ਦੇ ਚੀਫ ਮੈਨੇਜਰ, ਉਹਨਾਂ ਨੇ ਸਾਨੂੰ ਦੋ ਸੌ ਤੋਂ ਉੱਪਰ ਪਲਾਂਟ ਤੇ ਸਾਨੂੰ ਦੋ ਸੌ ਉੱਪਰ ਪਲਾਂਟ ਦਿੱਤੇ ਸੀ, ਜਿਹਦੇ 'ਚ ਰਮੇਸ਼ ਕੁਮਾਰ ਉਹਨਾਂ ਦੇ ਰੀਜਨਲ ਮੈਨੇਜਰ ਹੈ ਤੇ ਸੰਜੀਵ ਅਗਰਵਾਲ ਉਹਨਾਂ ਦੇ ਐਲ ਡੀ ਐਮ ਹੈ, ਸ਼ਸ਼ੀ ਜੀ ਮਾਰਵਾ ਉਹਨਾਂ ਦੇ ਡੀ ਜੀ ਐਮ ਹੈ ਤੇ ਚਾਕੂ ਚੋਖੋ ਜਿੰਦਲ ਦੀ ਅਸ਼ੋਕ ਵਰਮਾ ਜੀ, ਸਾਰੀ ਟੀਮ ਆਈ ਸੀ। ਅੱਜ ਇੱਥੇ ਸੌ ਤੋਂ ਉੱਪਰ ਪਲਾਂਟ ਲਗਾ ਰਹੇ ਹਾਂ, ਜਿਹਦੇ 'ਚ ਅ, ਸਾਡੇ ਪਲਾਂਟ ਜਿਵੇਂ ਸਾਈਟਰਸ ਵਗੈਰਾ, ਪਾਮ ਵਗੈਰਾ, ਪਲੱਸ ਜਿਹੜੇ ਦੂਜੇ ਬੂਟੇ ਆ ਫਲਦਾਰ ਔਰ ਫੁੱਲਦਾਰ ਫਲਾਵਰ ਵਾਲੇ, ਉਹ ਵੀ ਲਗਾ ਰਹੇ ਹਾਂ। ਉਸ ਤੋਂ ਇਲਾਵਾ ਅਸੀਂ ਦੋ ਸੌ ਅੱਜ ਗੇਂਦੇ ਦੇ ਫੁੱਲਾਂ ਦੇ ਬੂਟੇ ਵੀ ਲਗਾ ਰਹੇ ਹਾਂ। ਬਾਕੀ ਜਿਹੜੇ ਸੌ ਪਲਾਂਟ ਸਾਨੂੰ ਦਿੱਤੇ ਆ, ਅਸੀਂ ਪਰਸੋਂ ਸੋਮਵਾਰ ਮਾਤਾ ਗੁਜਰੀ ਕਾਲਜ ਜੋ ਚੌਵੀ ਨੰਬਰ ਫਾਟਕ ਉੱਥੇ ਲਗਾ ਰਹੇ ਹਾਂ ਤੇ ਸਾਡਾ ਤਕਰੀਬਨ ਹਜ਼ਾਰ ਗਿਆਰਾਂ ਸੌ ਪਲਾਂਟ ਅਸੀਂ ਲਗਾ ਚੁੱਕੇ ਹਾਂ। ਸਾਡਾ ਟਾਰਗੇਟ ਹਜ਼ਾਰ ਰੁਪਏ ਦਾ ਸੀਗਾ ਸੀ ਤੇ ਅਸੀਂ ਇੱਕ ਇਸ ਹਫ਼ਤੇ ਤਿੰਨ ਚਾਰ ਸੌ ਪਲਾਂਟ ਹੋਰ ਲਗਾਵਾਂਗੇ। ਤੇ ਸਾਡੀ ਕੋਸ਼ਿਸ਼ ਹੈ ਵੀ ਜਿਹੜੇ ਪਲਾਂਟ ਲਗਾਈਏ ਉਹਨੂੰ ਪਾਲੀਏ। ਜਿਸ ਪਾਰਕ 'ਚ ਅਸੀਂ ਖੜ੍ਹੇ ਦੇਖਦੇ ਹਾਂ, ਇਹਨੂੰ ਅਸੀਂ ਮੇਨਟੇਨ ਕਰਦੇ ਹਾਂ। ਪਿੱਛੇ ਫਾਊਂਟੇਨ ਚੱਲ ਰਿਹਾ ਤੇ ਆਲੇ ਦੁਆਲੇ ਸੱਤ ਅੱਠ ਪਾਰਕ ਹੋਰ ਹੈ, ਜਿਹਦੇ ਅਸੀਂ ਅ, ਪਿਛਲੇ ਦਸ ਪੰਦਰਾਂ ਸੌ ਪੰਦਰਾਂ ਹਜ਼ਾਰ ਤੋਂ ਉੱਪਰ ਟਰੀ ਲਗਾ ਚੁੱਕੇ ਹਾਂ। ਤੇ ਜਦੋਂ ਇਹ ਹੁਣ ਅਗਲੇ ਦੋ ਤਿੰਨ ਮਹੀਨੇ ਇੱਥੇ ਗੁਲਦੌਦੀ ਦਾ ਆਏਗਾ, ਡਿਫਰੈਂਟ ਤਰ੍ਹਾਂ ਦੇ ਇੱਥੇ ਫਲਾਵਰ ਹੋਣਗੇ। ਸਾਡੀ ਜਿਹੜੀ ਇਸ ਹੋਰਟੀਕਲਚਰ ਦੇ ਸਾਡੇ ਪ੍ਰੋਫੈਸਰ ਅਸ਼ੋਕ ਵਰਮਾ ਜੀ ਮਹਿੰਦਰਾ ਕਾਲਜ ਤੋਂ, ਉਹਨਾਂ ਦੀ ਗਾਈਡੈਂਸ 'ਤੇ ਕੰਮ ਕਰ ਰਹੇ ਹਾਂ। ਤੇ ਸਾਡੇ ਹੋਰ ਪ੍ਰੋਜੈਕਟ ਚੱਲ ਰਹੇ ਆ, ਜਿਵੇਂ ਐਂਬੂਲੈਂਸ ਚੱਲ ਰਹੀਆਂ ਸਾਡੀਆਂ ਪੰਜ, ਸਾਡੀ ਕ੍ਰਿਮੇਸ਼ਨ ਵੈਨ ਚੱਲ ਰਹੀ ਹੈ, ਪਲੱਸ ਸਾਡੇ ਸਿਲਾਈ ਸੈਂਟਰ ਹੈ, ਕੰਪਿਊਟਰ ਸੈਂਟਰ ਹੈ, ਬਿਊਟੀ ਪਾਰਲਰ ਹੈ। ਤੇ ਅਸੀਂ ਲੋਕਾਂ ਨੂੰ, ਲੜਕੀਆਂ ਨੂੰ ਫੀਸ ਵੀ ਦਿੰਦੇ ਹਾਂ, ਅਸੀਂ ਲੜਕੀਆਂ ਨੂੰ ਅ, ਆਪਣੇ ਮੈਰਿਜ ਵਾਸਤੇ ਵੀ ਦਿੰਦੇ ਹਾਂ, ਅਸੀਂ ਲੜਕੀਆਂ ਨੂੰ ਰਾਸ਼ਨ ਵਗੈਰਾ ਵੀ ਦਿੰਦੇ ਹਾਂ। ਇਸ ਕਰਕੇ ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੇ ਤੁਸੀਂ ਮੈਂਬਰ ਬਣੋ, ਸਾਡੇ ਨਾਲ ਜੁੜੋ, ਤਾਂ ਕਿ ਅਸੀਂ ਲੋਕਾਂ ਦੀ ਹੋਰ ਹੈਲਪ ਕਰ ਸਕੀਏ। ਸੁਸਾਇਟੀ ਨੂੰ ਜ਼ਰੂਰਤ ਵੀ ਹੈ, ਜ਼ਰੂਰਤਮੰਦ ਵੀ ਹੈ ਲੋਕਾਂ ਨੂੰ। ਜਿੰਨੇ ਆਪਾਂ ਸਾਡੇ ਕੋਲ ਅਮਾਊਂਟ ਹੋਏਗਾ, ਅਸੀਂ ਉਹਨਾਂ ਨੂੰ ਬੜੀ ਅੱਛੀ ਤਰ੍ਹਾਂ ਯੂਜ਼ ਕਰਾਂਗੇ। ਇੱਕ ਸੱਤ ਸੱਤ ਸਤੰਬਰ ਨੂੰ ਅਸੀਂ ਨਵੀਂ ਐਂਬੂਲੈਂਸ ਲੈਣ ਜਾ ਰਹੇ ਹਾਂ, ਪਲੱਸ ਸੋਲਾਂ ਨਵੰਬਰ ਨੂੰ ਅਸੀਂ ਮੈਰਾਥਨ ਦੌੜ ਕਰਾਉਣ ਜਾ ਰਹੇ ਹਾਂ, ਜਿਹਦੇ ਇੱਕੀ ਕਿਲੋਮੀਟਰ, ਦਸ ਕਿਲੋਮੀਟਰ, ਪੰਜ ਕਿਲੋਮੀਟਰ, ਜਿਹੜਾ ਕਿ ਹੈਲਥ ਪ੍ਰਤੀ ਹੈ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰੂੰਗਾ ਵੀ ਤੁਸੀਂ ਉਸ ਦਿਨ ਸੋਲਾਂ ਨਵੰਬਰ ਨੂੰ ਪਾਰਟਿਸਿਪੇਟ ਕਰਨਾ ਤੇ ਸੱਤ ਅ, ਸਤੰਬਰ ਨੂੰ ਅਸੀਂ ਇੱਥੇ ਐਂਬੂਲੈਂਸ ਦੀ ਫਲੈਗ ਆਫ ਕਰਨੀ ਹੈ। ਉੱਥੇ ਵੀ ਤੁਸੀਂ ਜ਼ਰੂਰ ਆਓ, ਸਾਡੇ ਨਾਲ ਜੁੜੋ, ਸਾਡੇ ਮੈਂਬਰ ਬਣੋ।